ਜੇ ਉਹ ਗਾਲਾਂ ਕੱਢ ਰਿਹਾ ਤਾਂ ਮੈਂ ਵੀ ਗਾਲਾਂ ਕੱਢਣ ਲੱਗ ਜਾਂ, ਉਹ ਉੱਚਾ ਉੱਚਾ ਬੋਲ ਰਿਹਾ ਤਾਂ ਮੈਂ ਵੀ ਉੱਚਾ ਉੱਚਾ ਬੋਲਣ ਲੱਗ ਜਾਂ। ਜਦੋਂ ਆਪਾਂ ਇਸ ਤਰ੍ਹਾਂ ਕਰਦੇ ਹਾਂ ਤਾਂ ਆਪਾਂ ਰਿਮੋਟ ਕੰਟਰੋਲ ਸਾਹਮਣੇ ਵਾਲੇ ਦੇ ਹੱਥ ਵਿੱਚ ਦੇ ਦਿੰਨੇ ਆ, ਤੇ ਉਸ ਟਾਈਮ ਫਿਰ ਆਪਾਂ ਮੁਕਤ ਥੋੜੀ ਨਾ।
ਹੂੰ ਹੂੰ
ਉਸ ਟਾਈਮ ਤਾਂ ਆਪਾਂ ਨੂੰ ਸਾਹਮਣੇ ਵਾਲਾ ਆਪਦੇ ਹਿਸਾਬ ਨਾਲ ਚਲਾ ਰਿਹਾ ਹੈ। ਇਸ ਸੰਸਾਰ ਵਿੱਚ ਆਪਾਂ ਕਿਸੇ ਵੀ ਬੰਦੇ ਨੂੰ ਬਦਲ ਨਹੀਂ ਸਕਦੇ।
ਹੂੰ
ਇਸ ਸੰਸਾਰ ਵਿੱਚ ਆਪਾਂ ਕਿਸੇ ਵੀ ਬੰਦੇ ਨੂੰ ਸੁਧਾਰ ਨਹੀਂ ਸਕਦੇ, ਪਰ ਇਸ ਸੰਸਾਰ ਵਿੱਚ ਆਪਾਂ ਇੱਕ ਬੰਦੇ ਨੂੰ ਬਦਲ ਸਕਦੇ ਹਾਂ, ਇੱਕ ਬੰਦੇ ਨੂੰ ਸੁਧਾਰ ਸਕਦੇ ਹਾਂ। ਉਹ ਇੱਕ ਬੰਦਾ ਕੌਣ ਹੈ? ਮੈਂ ਆਪ।
ਹਾਂ, ਬਿਲਕੁਲ ਸਹੀ।
ਮੈਂ ਆਪ, ਹੈ ਨਾ? ਤਾਂ ਮੈਨੂੰ ਆਪਦੇ ਆਪ ਨੂੰ ਦੇਖਣਾ ਹੈ ਤੇ ਇਹ ਆਪਣੀ ਹਰ ਰੋਜ਼ ਦੀ ਜੰਗ ਹੈ।
ਹਮ।
ਗੁੱਸਾ ਜਗਾਉਂਦੇ ਹੋ, ਹੈ ਨਾ?
ਹੂੰ
ਤੇ ਉਹ ਗੁੱਸਾ ਤਾਂ ਪਹਿਲਾਂ ਤੁਸੀਂ ਨੇ ਫੀਲ ਕੀਤਾ।
ਹੂੰ
ਉਸ ਗੁੱਸੇ ਕਰਕੇ ਸਟ੍ਰੈਸ ਤਾਂ ਪਹਿਲਾਂ ਤੁਹਾਨੂੰ ਆਇਆ, ਹੈ ਨਾ?
ਜੀ
ਤੇ ਕੁਦਰਤ ਦੇ ਕਾਨੂੰਨ ਨੇ ਤਾਂ ਤੁਹਾਨੂੰ ਰਿਵਾਰਡ ਦੇਤਾ।
ਹੂੰ ਹੂੰ ਹੂੰ
ਉਸ ਐਨਰਜੀ ਨੂੰ ਤਾਂ ਤੁਸੀਂ ਬਾਹਰ ਬਾਅਦ ਵਿੱਚ- ਵਿੱਚ ਸੁੱਟਿਆ। ਇਸੇ ਤਰ੍ਹਾਂ ਜੇ ਤੁਸੀਂ ਨੇ ਸੇਵਾ ਭਾਵ ਨਾਲ ਕੋਈ ਵੀ ਕਰਮ ਕੀਤਾ ਤਾਂ ਤੁਹਾਡੇ ਸਰੀਰ ਦਾ ਇੱਕ ਇੱਕ ਸੈੱਲ ਉਹ ਖੁਸ਼ੀ ਵਿੱਚ, ਆਨੰਦ ਵਿੱਚ ਡਾਂਸ ਕਰਨ ਲੱਗ ਜਾਂਦਾ ਹੈ।
ਜੀ ਜੀ।
ਤੁਹਾਨੂੰ ਬਹੁਤ ਚੰਗਾ ਲੱਗਦਾ ਹੈ। ਤੁਹਾਡਾ ਉਹ ਲਾਲਚ ਪੂਰਾ ਹੋ ਗਿਆ ਤਾਂ ਤਾਂ ਠੀਕ ਹੈ, ਔਰ ਜਦੋਂ ਉਹ ਲਾਲਚ ਨਹੀਂ ਪੂਰਾ ਹੋਇਆ, ਰੋਣਾ ਪਿੱਟਣਾ ਸ਼ੁਰੂ, ਹਾਏ ਮੈਂ ਤਾਂ ਸਭ ਦਾ ਚੰਗਾ ਕਰਦਾ, ਮੇਰੇ ਨਾਲ ਤਾਂ ਚੰਗਾ ਹੁੰਦਾ ਨਹੀਂ, ਮੇਰਾ ਮਾੜਾ ਕਰਦੇ ਨੇ।
ਹਮ।
ਮੈਂ ਕਿਸੇ ਦਾ ਕੁਝ ਕਰਾਂ ਤਾਂ ਬਦਲੇ 'ਚ ਮੈਨੂੰ ਕੁਝ ਮਿਲੇ, ਇਹ ਸੇਵਾ ਭਾਵਨਾ ਥੋੜੀ ਨਾ, ਇਹ ਤਾਂ ਬਿਜ਼ਨਸ ਹੈ।
ਜੀ
ਹੈ ਨਾ? ਤਾਂ ਹੁਣ ਜੋ ਬਿਜ਼ਨਸ ਦੀ ਨੀਅਤ ਨਾਲ ਕਰੇਗਾ ਤੇ ਉਹ ਪਹਿਲਾਂ ਤਾਂ ਆਪਦਾ ਨੁਕਸਾਨ ਕਰੇਗਾ, ਔਰ ਜਿੰਨਾ ਵਾਸਤੇ ਉਹ ਕੁਝ ਕਰੇਗਾ ਵੀ, ਉਹ ਉਹਨਾਂ ਦਾ ਵੀ ਨੁਕਸਾਨ ਕਰੇਗਾ।
ਹੂੰ
ਕੋਈ ਸਵੇਰ ਤੋਂ ਸ਼ਾਮ ਤੱਕ ਲੱਗਿਆ ਰਹਿੰਦਾ ਹੈ, ਬੜੀ ਮਿਹਨਤ ਕਰਦਾ ਹੈ, but at the end of the day ਉਸ ਵਿਚਾਰੇ ਨੂੰ ਹਾਰਡਲੀ ਪੰਜ ਸੌ ਛੇ ਸੌ ਰੁਪਿਆ ਮਿਲਦਾ ਹੈ। ਬਟ ਕੋਈ ਹੈ ਕਿ ਇੱਕ ਦੋ ਘੰਟੇ ਕੰਮ ਕਰਦਾ ਹੈ, ਦਿਮਾਗੀ ਕੰਮ ਕਰਦਾ ਹੈ, ਬੜਾ ਵਧੀਆ ਕੰਮ ਕਰਦਾ ਹੈ, ਬਟ ਉਹ ਬਹੁਤ ਵਧੀਆ ਅਰਨ ਕਰ ਰਿਹਾ ਹੈ। ਹੁਣ ਅੱਜ ਤੱਕ ਦਾ ਪਤਾ ਨਹੀਂ ਕਿੰਨੇ ਰਾਜੇ ਮਹਾਰਾਜੇ ਹੋਏ, ਪਤਾ ਨਹੀਂ ਉਹਨਾਂ ਨੇ ਕਿੰਨੇ ਸੌ ਹੰਡਰਡਸ ਵਿੱਚ ਬੱਚੇ ਵੀ ਪੈਦਾ ਕੀਤੇ, ਹੈ ਨਾ?
ਹੂੰ
ਉਹ ਹੋ ਕੇ ਚਲੇ ਗਏ, ਉਹਨਾਂ ਦੇ ਬੱਚੇ ਵੀ ਮਰ ਮੁਰ ਗਏ। ਆਪਾਂ ਕਿੰਨਾ ਕੁ ਯਾਦ ਕਰਦੇ ਹਾਂ?
ਜੀ
ਪਰ ਜਿਨ੍ਹਾਂ ਨੇ ਲਾਈਫ ਪਰਪਸ ਤੇ ਕੰਮ ਕੀਤਾ, ਲਾਈਫ ਪਰਪਸ ਨੂੰ ਪੂਰਾ ਕੀਤਾ, ਉਹ ਮਿਸਾਲ ਨੇ।
ਹਮ। RD Productions channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅਕਸਰ ਹੀ ਲੋਕਾਂ ਨੂੰ ਇੱਕ ਸ਼ਿਕਾਇਤ ਹੁੰਦੀ ਹੈ ਕਿ ਅਸੀਂ ਤਾਂ ਸਾਰਿਆਂ ਦਾ ਚੰਗਾ ਕਰਦੇ ਹਾਂ, ਪਰ ਫਿਰ ਲੋਕ ਸਾਡੇ ਨਾਲ ਮਾੜਾ ਕਿਉਂ ਕਰਦੇ ਆ? ਕੀ ਸਾਨੂੰ ਚੰਗਾ ਨਹੀਂ ਬਣਨਾ ਚਾਹੀਦਾ? ਕੀ ਸਾਨੂੰ ਮਾੜੇ ਲੋਕਾਂ ਦੇ ਨਾਲ ਮਾੜਾ ਕਰਨਾ ਚਾਹੀਦਾ ਹੈ? ਜੇਕਰ ਲੋਕ ਸਾਡੇ ਨਾਲ ਮਾੜਾ ਕਰਦੇ ਨੇ ਤਾਂ ਸਾਡਾ ਉਹਨਾਂ ਦੇ ਲਈ ਕੀ ਵਤੀਰਾ ਹੋਣਾ ਚਾਹੀਦਾ ਹੈ? ਅਸੀਂ ਆਪਣੇ ਆਪ ਨੂੰ ਪਰੇਸ਼ਾਨੀ ਦੀ ਸਥਿਤੀ ਚੋਂ ਕਿਵੇਂ ਕੱਢ ਸਕਦੇ ਹਾਂ? ਕਿਵੇਂ ਖੁਸ਼ਹਾਲ ਜ਼ਿੰਦਗੀ ਜੀ ਸਕਦੇ ਹਾਂ? ਇਹਨਾਂ ਸਾਰਿਆਂ ਬਾਰੇ ਅੱਜ ਅਸੀਂ ਗੱਲ ਕਰਾਂਗੇ ਮੈਡਮ ਦਿਲਰਾਜ ਕੌਰ ਦੇ ਨਾਲ। ਮੈਂ ਤੁਹਾਨੂੰ ਦੱਸ ਦਵਾਂ ਕਿ ਮੈਡਮ ਫਰੀਡਮ ਫਲੇਮ ਫਾਊਂਡੇਸ਼ਨ ਦੇ ਕੋ-ਫਾਊਂਡਰ ਨੇ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
Thank you, Reena ji, for having me.
ਔਰ ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ।
ਮੈਡਮ, ਅਕਸਰ ਹੀ ਲੋਕ ਕਹਿੰਦੇ ਨੇ ਕਿ ਮੈਂ ਤਾਂ ਸਾਰਿਆਂ ਦਾ ਚੰਗਾ ਕਰਦਾ ਹਾਂ, ਪਰ ਮੇਰੇ ਨਾਲ ਮਾੜਾ ਕਿਉਂ ਹੁੰਦਾ ਹੈ? ਕੀ ਕਹਿਣਾ ਚਾਹੋਗੇ?
ਕਿ ਮੈਂ ਤਾਂ ਸਭ ਦਾ ਚੰਗਾ ਕਰਦਾ, ਪਰ ਮੇਰੇ ਨਾਲ ਮਾੜਾ ਕਿਉਂ ਹੋ ਰਿਹਾ ਹੈ? ਇਹ ਸਟੇਟਮੈਂਟ ਆ ਕਿੱਥੋਂ ਰਹੀ ਹੈ? ਇਸ ਸਟੇਟਮੈਂਟ ਦੇ ਪਿੱਛੇ ਬੰਦੇ ਦੀ ਨੀਅਤ ਕੀ ਹੈ, ਇੰਟੈਂਸ਼ਨ ਕੀ ਹੈ ਕਿ ਮੈਂ ਤਾਂ ਸਭ ਦਾ ਚੰਗਾ ਕਰਦਾ? ਨੀਅਤ ਇਹ ਹੈ ਕਿ ਮੈਂ ਕਿਸੇ ਦੀ ਕੋਈ ਜ਼ਰੂਰਤ ਪੂਰੀ ਕਰਾਂ, ਮੈਂ ਕਿਸੇ ਦੀ ਕੋਈ ਇੱਛਾ ਪੂਰੀ ਕਰਾਂ, ਹਮ, ਤਾਂ ਅਗਲੇ ਤੋਂ ਮੈਨੂੰ ਵਡਿਆਈ ਮਿਲੇ, ਅਗਲੇ ਤੋਂ ਮੈਨੂੰ ਅਟੈਂਸ਼ਨ ਮਿਲੇ, ਹਮ, ਮੇਰਾ ਜਸ ਹੋਵੇ, ਮੇਰੀ ਪੁੱਛ ਹੋਵੇ। ਤੇ ਹੁਣ ਜਦੋਂ ਇਸ ਤਰ੍ਹਾਂ ਨਹੀਂ ਹੁੰਦਾ, ਜਦੋਂ ਪੁੱਛ ਨਹੀਂ ਮਿਲਦੀ, ਜਦੋਂ ਕੋਈ ਅਟੈਂਸ਼ਨ ਨਹੀਂ ਦਿੰਦਾ, ਵਡਿਆਈ ਨਹੀਂ ਕਰਦਾ, ਤਾਂ ਬੁਰਾ ਲੱਗਦਾ ਹੈ। ਔਰ ਜਦੋਂ ਬੁਰਾ ਲੱਗਦਾ ਹੈ ਤੇ ਫਿਰ ਕਹਿੰਦੇ ਨੇ ਜੀ ਮੈਂ ਤਾਂ ਸਭ ਦਾ ਚੰਗਾ ਕਰਦਾ, ਪਰ ਮੇਰੇ ਨਾਲ ਮਾੜਾ ਕਿਉਂ ਹੁੰਦਾ ਹੈ?
ਵੈਸੇ ਕਿਹਾ ਜਾਂਦਾ ਹੈ ਕਿ ਜੇਕਰ ਅਸੀਂ ਕਿਸੇ ਦੀ ਮਦਦ ਕਰਦੇ ਹਾਂ, ਜੇਕਰ ਅਸੀਂ ਆਪਣੇ ਖੱਬੇ ਹੱਥ ਨਾਲ ਮਦਦ ਕਰਦੇ ਹਾਂ ਤੇ ਸੱਜੇ ਹੱਥ ਨੂੰ ਵੀ ਪਤਾ ਨਹੀਂ ਚੱਲਣਾ ਚਾਹੀਦਾ। ਫਿਰ ਇਨਸਾਨ ਇੰਨੀਆਂ ਉਮੀਦਾਂ, ਇੰਨੀਆਂ ਐਕਸਪੈਕਟੇਸ਼ਨਸ ਕਿਉਂ ਰੱਖਦਾ ਹੈ ਕਿ ਜੇਕਰ ਮੈਂ ਤੁਹਾਡੇ ਨਾਲ ਚੰਗਾ ਕੀਤਾ ਹੈ ਤਾਂ ਮੇਰੇ ਨਾਲ ਚੰਗਾ ਹੀ ਹੋਵੇ? ਇਦਾਂ ਦੀ ਪ੍ਰਵਿਰਤੀ ਕਿਉਂ ਹੈ ਇਨਸਾਨ ਦੀ?
ਇਦਾਂ ਦੀ ਪ੍ਰਵਿਰਤੀ ਰੀਨਾ ਜੀ ਇਸ ਕਰਕੇ ਹੈ, ਕਿਉਂ? ਕਿਉਂਕਿ ਸੱਚਾ ਗਿਆਨ ਨਹੀਂ ਹੈ। ਸਾਡੇ ਸਕੂਲਾਂ ਵਿੱਚ ਸੱਚੇ ਗਿਆਨ ਦੀ ਸਿੱਖਿਆ ਨਹੀਂ ਦਿੱਤੀ ਜਾਂਦੀ। ਸੱਚਾ ਗਿਆਨ ਕਿਸੇ ਲੈਂਗੁਏਜ ਨੂੰ ਸਿੱਖਣਾ ਨਹੀਂ ਹੁੰਦਾ। ਸੱਚਾ ਗਿਆਨ ਮੈਥਮੈਟਿਕਸ ਸਿੱਖਣਾ ਹੈ ਨਾ, ਉਹ ਨਹੀਂ ਹੈ। ਸੱਚਾ ਗਿਆਨ ਹੈ ਕਿ ਮੈਂ ਅਸਲ ਵਿੱਚ ਕੌਣ ਆ, ਜੋ ਮੈਂ ਇਸ ਇਨਸਟਰੂਮੈਂਟ ਨੂੰ ਲੈ ਕੇ ਫਿਰਦਾ ਹਾਂ, ਜਿਸ ਨੂੰ ਤਨ ਮਨ ਕਹਿੰਦੇ ਹਨ, ਇਹ ਇਨਸਟਰੂਮੈਂਟ ਕੀ ਹੈ, ਇਹ ਕਿਸ ਤਰ੍ਹਾਂ ਕੰਮ ਕਰਦਾ ਹੈ। ਕਿਉਂਕਿ ਦੇਖੋ, ਜੋ ਆਪਣੀ ਬਾਡੀ ਹੈ ਇਸ ਨੂੰ ਚਲਾਉਂਦੀਆਂ ਨੇ ਫੀਲਿੰਗਸ, ਆਪਣੇ ਭਾਵ, ਠੀਕ ਹੈ, ਤੇ ਬ੍ਰੇਨ ਨੂੰ ਚਲਾਉਂਦਾ ਹੈ ਥਾਟਸ, ਵਿਚਾਰ, ਹੈ ਨਾ?
ਜੀ,
ਤੇ ਹੁਣ ਜਦੋਂ ਕਿਸੇ ਦੀ ਨੀਅਤ ਇਹ ਹੈ ਕਿ ਭਾਈ ਮੈਨੂੰ ਤਾਂ ਅਟੈਂਸ਼ਨ ਮਿਲੇ, ਮੈਨੂੰ ਐਪਰੀਸੀਏਸ਼ਨ ਮਿਲੇ, ਮੈਨੂੰ ਜਸ ਮਿਲੇ, ਮੇਰਾ ਪੁੱਛ ਹੋਵੇ, ਤਾਂ ਇਹ ਬਹੁਤ ਹੀ ਜ਼ਿਆਦਾ ਸੂਖਮ ਸਟਲ ਡਿਜ਼ਾਇਰਸ ਹਨ
ਜੀ।
ਤੇ ਜਦੋਂ ਆਪਾਂ ਇਹਨਾਂ ਦਾ ਐਨਾਲਿਸਿਸ ਕਰਦੇ ਹਾਂ ਤਾਂ ਇਹਨਾਂ ਦੇ ਪਿੱਛੇ ਜੋ ਭਾਵ ਹੈ ਉਹ ਹੈ ਕਿ ਲਾਲਚ ਦਾ ਭਾਵ
ਜੀ।
ਜਿੱਥੇ ਲਾਲਚ ਦਾ ਭਾਵ ਹੋਏਗਾ, ਹਾਂਜੀ, ਉੱਥੇ ਰੋਣਾ ਪਿੱਟਣਾ ਹੋਣਾ ਹੀ ਹੈ।
ਹੂੰ ਜੀ।
ਠੀਕ ਹੈ, ਕਿਉਂਕਿ ਲਾਲਚ ਦਾ ਭਾਵ ਜੋ ਹੈ ਉਹ ਕੁਦਰਤ ਦੇ ਕਾਨੂੰਨ ਨੂੰ ਪ੍ਰਵਾਨ ਨਹੀਂ ਹੈਗਾ, ਹੈ ਨਾ?
ਹੂੰ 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 ਹੂੰ
ਜਿੱਥੇ ਆਪਾਂ ਕੁਦਰਤ ਦੇ ਕਾਨੂੰਨ ਦੀ ਪਾਲਣਾ ਕਰਦੇ ਹਾਂ, ਕਾਸਮਿਕ ਲਾਅ ਦੀ ਪਾਲਣਾ ਕਰਦੇ ਹਾਂ, ਜਿਸ ਨੂੰ ਪੰਜਾਬੀ ਵਿੱਚ ਹੁਕਮ ਕਹਿੰਦੇ ਆ, ਤੇ ਉੱਥੇ ਤਾਂ ਇਸ ਤਰ੍ਹਾਂ ਦੀ ਸਟੇਟਮੈਂਟ ਆਉਂਦੀ ਨਹੀਂ।
ਜੀ।
ਪਰ ਜਿੱਥੇ ਪਿੱਛੇ ਲਾਲਚ ਭਾਵ ਹੈ ਔਰ ਤੁਹਾਡਾ ਉਹ ਲਾਲਚ ਪੂਰਾ ਹੋ ਗਿਆ ਤਾਂ ਤਾਂ ਠੀਕ ਹੈ, ਔਰ ਜਦੋਂ ਉਹ ਲਾਲਚ ਨਹੀਂ ਪੂਰਾ ਹੋਇਆ, ਰੋਣਾ ਪਿੱਟਣਾ ਸ਼ੁਰੂ, ਹਾਏ ਮੈਂ ਤਾਂ ਸਭ ਦਾ ਚੰਗਾ ਕਰਦਾ, ਮੇਰੇ ਨਾਲ ਤਾਂ ਚੰਗਾ ਹੁੰਦਾ ਨਹੀਂ, ਮੇਰਾ ਮਾੜਾ ਕਰਦੇ ਨੇ।
ਹੂੰ ਹੂੰ ਮੈਮ, ਇਹ ਦੱਸੋ ਕਿ ਚੰਗਾ ਕਿੰਨਾ ਕੁ ਬਣਨਾ ਚਾਹੀਦਾ ਹੈ ਸਾਨੂੰ? ਕੀ ਸਾਨੂੰ ਸਾਰਿਆਂ ਦੇ ਨਾਲ ਚੰਗਾ ਕਰਨਾ ਚਾਹੀਦਾ ਹੈ?
ਜਦੋਂ ਆਪਾਂ ਕੁਦਰਤ ਦੇ ਕਾਨੂੰਨ ਨੂੰ ਸਮਝਦੇ ਹਾਂ, ਹੈ ਨਾ, ਤਾਂ ਸੇਵਾ ਭਾਵ ਜੋ ਹੈ ਉਹ ਸਾਡੀ ਨੈਚੁਰਲ ਸਟੇਟ ਹੈ, ਕੁਦਰਤੀ ਸਟੇਟ ਹੈ।
ਹੂੰ ਜੀ।
ਹਮ ਤੇ ਜਦੋਂ ਆਪਾਂ ਕੁਦਰਤ ਦੇ ਕਾਨੂੰਨ ਨੂੰ ਸਮਝਦੇ ਹੋਏ ਆਪਦੇ ਮਨ ਤੇ ਸੇਵਾ ਦਾ ਭਾਵ ਜਗਾਉਂਦੇ ਹਾਂ, ਸੱਚੇ ਪ੍ਰੇਮ ਦਾ ਭਾਵ ਜਗਾਉਂਦੇ ਹਾਂ, ਕਰੁਣਾ ਦਾ ਭਾਵ ਜਗਾਉਂਦੇ ਹਾਂ, ਤਾਂ ਉਹਦਾ ਬੈਨੀਫਿਟ ਸਭ ਤੋਂ ਪਹਿਲਾਂ ਕਿਹਨੂੰ ਮਿਲੂਗਾ?
ਹੂੰ
ਉਹ ਸਾਨੂੰ ਹੀ ਮਿਲੂਗਾ ਨਾ।
ਹੂੰ ਜੀ ਜੀ।
ਸਾਡਾ ਮਨ ਹੀ ਜੋ ਹੈ ਉਹ ਵਧੀਆ ਹੋ ਰਿਹਾ ਹੈ, ਸਾਡਾ ਮਨ ਜੋ ਹੈ ਉਹ ਕਮਾਈ ਹੋ ਰਹੀ ਹੈ।
ਹੂੰ
ਕਮਾਈ ਕਿਸ ਤਰ੍ਹਾਂ ਹੋ ਰਹੀ ਹੈ?
ਹੂੰ ਹੂੰ
ਸਾਡੇ ਤਾਂ ਗੁਣ ਤਿਆਰ ਹੋ ਰਹੇ ਨੇ, ਹੈ ਨਾ?
ਜੀ।
ਪਰ ਹੁਣ ਜੇ ਆਪਾਂ ਲਾਲਚ ਜਗਾਉਂਦੇ ਆ, ਹੈ, ਜੇ ਆਪਾਂ ਇਸ ਤਰ੍ਹਾਂ ਦੀ ਇੱਛਾਵਾਂ ਜਗਾਉਂਦੇ ਆ ਕਿ ਮੈਂ ਮੈਂ ਕਿਸੇ ਦਾ ਕੁਝ ਕਰਾਂ ਤਾਂ ਬਦਲੇ 'ਚ ਮੈਨੂੰ ਕੁਝ ਮਿਲੇ, ਇਹ ਸੇਵਾ ਭਾਵਨਾ ਥੋੜੀ ਨਾ, ਇਹ ਤਾਂ ਬਿਜ਼ਨਸ ਹੈ, ਹੈ ਨਾ?
ਹੂੰ ਜੀ।
ਤਾਂ ਹੁਣ ਜੋ ਬਿਜ਼ਨਸ ਦੀ ਨੀਅਤ ਨਾਲ ਕਰੇਗਾ ਤੇ ਉਹ ਪਹਿਲਾਂ ਤਾਂ ਆਪਦਾ ਨੁਕਸਾਨ ਕਰੇਗਾ, ਔਰ ਜਿੰਨਾ ਵਾਸਤੇ ਉਹ ਕੁਝ ਕਰੇਗਾ ਵੀ ਉਹ ਉਹਨਾਂ ਦਾ ਵੀ ਨੁਕਸਾਨ ਕਰੇਗਾ।
ਹੂੰ ਜੀ।
ਤਾਂ ਚੰਗਾ ਬਣਨਾ, ਚੰਗੇ ਕਰਮ ਕਰਨਾ ਕਦੇ ਵੀ ਨੁਕਸਾਨਦਾਇਕ ਨਹੀਂ ਹੁੰਦਾ ਹੈਗਾ।
ਹੂੰ ਜੀ।
ਸਮਝ ਰਹੇ ਹੋ?
ਚੰਗੇ ਬਣਨ ਦਾ ਨਾਟਕ ਕਰਨਾ ਨੁਕਸਾਨਦਾਇਕ ਹੋ ਸਕਦਾ ਹੈ।
ਬਿਲਕੁਲ ਬਿਲਕੁਲ ਬਿਲਕੁਲ, ਜੋ ਇਹ ਨਾਟਕ ਕਰੇਗਾ ਉਹ ਨੁਕਸਾਨਦਾਇਕ ਹੋਏਗਾ।
ਹਾਂ, ਉਹ ਨੁਕਸਾਨਦਾਇਕ ਹੋ ਸਕਦਾ ਹੈ। ਜੀ।
ਹਾਂਜੀ,
ਮੈਮ, ਇਹ ਪੁੱਛਣਾ ਚਾਹਾਂਗੇ ਕਿ ਜੇਕਰ ਕੋਈ ਸਾਡੇ ਨਾਲ ਮਾੜਾ ਕਰਦਾ ਹੈ ਤਾਂ ਫਿਰ ਸਾਡਾ ਉਹਨਾਂ ਲਈ ਕੀ ਵਤੀਰਾ ਹੋਣਾ ਚਾਹੀਦਾ ਹੈ?
ਦੇਖੋ ਜੀ, ਜਦੋਂ ਕੋਈ ਸਾਡੇ ਨਾਲ ਮਾੜਾ ਕਰਦਾ ਹੈ, ਆਪਦੀ ਸਮਝ ਤੇ ਹੋਸ਼ ਦੇ ਹਿਸਾਬ ਨਾਲ ਜੋ ਅਗਲੇ ਨੂੰ ਠੀਕ ਲੱਗ ਰਿਹਾ ਕਰ ਰਿਹਾ ਹੈ, ਠੀਕ ਹੈ।
ਜੀ।
ਇੱਕ ਕਹਾਣੀ ਹੈ ਬੁੱਧ ਦੇ ਸਮੇਂ ਦੀ ਕਿ ਇੱਕ ਵਾਰ ਕੀ ਹੋਇਆ ਕਿ ਇੱਕ ਬੁੱਢਾ ਬੰਦਾ ਸੀਗਾ ਤੇ ਉਸਦੇ ਪਰਿਵਾਰ ਦੇ ਸਾਰੇ ਲੋਕ ਜੋ ਹੈ ਬੁੱਧ ਨਾਲ ਜੁੜ ਗਏ, ਉਸਦਾ ਬੇਟਾ, ਬਹੂ, ਪਤਨੀ, ਬੱਚੇ ਸਾਰੇ। ਤਾਂ ਉਹਨੂੰ ਬੜਾ ਬੁਰਾ ਲੱਗਦਾ ਸੀਗਾ। ਤਾਂ ਉਹ ਇੱਕ ਦਿਨ ਉਹ ਗਾਲਾਂ ਕੱਢਦਾ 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 ਬੁੱਧ ਕੋਲ ਆਇਆ, ਗਾਲਾਂ ਕੱਢੀ ਜਾ ਰਿਹਾ, ਬੁੱਧ ਸ਼ਾਂਤ ਬੈਠੇ ਨੇ।
ਤੇ ਉਹ ਦੇਖ ਕੇ ਬੜਾ ਹੈਰਾਨ ਹੋਇਆ। ਫਿਰ ਉਹ ਬੁੱਧ ਨੂੰ ਪੁੱਛਦਾ ਹੈਗਾ ਵੀ ਮੈਂ ਤੈਨੂੰ ਇੰਨੀਆਂ ਗਾਲਾਂ ਕੱਢ ਰਿਹਾ, ਤੈਨੂੰ ਇੰਨਾ ਬੁਰਾ ਬੁਰਾ ਬੋਲ ਰਿਹਾ, ਤੇ ਤੇਰਾ ਕੋਈ ਰਿਐਕਸ਼ਨ ਹੀ ਨਹੀਂ ਹੋ ਰਿਹਾ ਹੈਗਾ।
ਹੂੰ
ਬੁੱਧ ਕਹਿੰਦੇ, "बुढ़े बाबा, जब आपके घर में कोई मेहमान आता है, गिफ्ट लेके आता है, हम्म तो आप उस गिफ्ट को लेना नहीं चाहते, वो आपको जबरदस्ती दे रहा है, आप लेना नहीं चाहते, तो ऐसे में आप क्या करोगे?"
ਹੂੰ ਹੂੰ
कहता, "मैं नहीं लूंगा जब मैं लेना नहीं चाहता।" तो कहता, "बुढ़े बाबा, आप जो हैं गालियों का गिफ्ट लेके आए हैं और हम आपकी गालियां नहीं लेते।"
ਹੂੰ
ਤਾਂ ਬੁੱਧ ਦੀ ਇਹ ਕਹਾਣੀ ਸਾਨੂੰ ਇਹ ਦੱਸਦੀ ਹੈ ਕਿ ਲੋਕਾਂ ਦਾ ਬਿਹੇਵੀਅਰ ਨਹੀਂ ਡਿਸਾਈਡ ਕਰੇਗਾ ਕਿ ਮੈਂ ਉਹਨਾਂ ਨਾਲ ਕਿਸ ਤਰ੍ਹਾਂ ਦਾ ਬਿਹੇਵ ਕਰਨਾ ਹੈ।
ਜੀ।
They are no one to control me, ਹੈ ਨਾ?
ਹੂੰ
ਮੈਨੂੰ ਆਪਦੇ ਮਨ ਤੇ ਕਿਸ ਤਰ੍ਹਾਂ ਦੇ ਭਾਵ ਜਗਾਉਣੇ ਹਨ, ਕਿਸ ਤਰ੍ਹਾਂ ਦੇ ਵਿਚਾਰ ਜਗਾਣੇ ਹਨ, ਇਹ ਮੈਂ ਡਿਸਾਈਡ ਕਰਾਂਗਾ ਨਾ, ਹੈ ਨਾ?
ਹੂੰ ਜੀ।
ਇਹ ਕਿਸੇ ਹੋਰ ਦਾ ਬਿਹੇਵੀਅਰ ਕਿਵੇਂ ਡਿਸਾਈਡ ਕਰੇਗਾ ਕਿ ਹਾਂਜੀ, ਜੇ ਉਹ ਗਾਲਾਂ ਕੱਢ ਰਿਹਾ ਤਾਂ ਮੈਂ ਵੀ ਗਾਲਾਂ ਕੱਢਣ ਲੱਗ ਜਾਂ, ਉਹ ਉੱਚਾ ਉੱਚਾ ਬੋਲ ਰਿਹਾ ਤਾਂ ਮੈਂ ਵੀ ਉੱਚਾ ਉੱਚਾ ਬੋਲਣ ਲੱਗ ਜਾਂ?
ਜੀ।
ਤੇ ਜਦੋਂ ਆਪਾਂ ਇਸ ਤਰ੍ਹਾਂ ਕਰਦੇ ਹਾਂ ਤਾਂ ਆਪਾਂ ਰਿਮੋਟ ਕੰਟਰੋਲ ਸਾਹਮਣੇ ਵਾਲੇ ਦੇ ਹੱਥ ਵਿੱਚ ਦੇ ਦਿੰਨੇ ਆ, ਤੇ ਉਸ ਟਾਈਮ ਫਿਰ ਆਪਾਂ ਮੁਕਤ ਥੋੜੀ ਨਾ।
ਹੂੰ ਹੂੰ
ਉਸ ਟਾਈਮ ਤਾਂ ਆਪਾਂ ਨੂੰ ਸਾਹਮਣੇ ਵਾਲਾ ਆਪਦੇ ਹਿਸਾਬ ਨਾਲ ਚਲਾ ਰਿਹਾ ਹੈ,
ਜੀ।
ਹੈ ਨਾ? ਤਾਂ ਹੁਣ ਜਿੱਥੇ ਗੱਲ ਆਉਂਦੀ ਹੈ ਕਿ ਆਪਣਾ ਵਿਵਹਾਰ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈਗਾ, ਤਾਂ ਸਾਡਾ ਜੋ ਵਿਵਹਾਰ ਹੈ ਉਹ ਅਸੀਂ ਡਿਸਾਈਡ ਕਰਾਂਗੇ, ਬੀਇੰਗ ਇਨ ਹੁਕਮ, ਬੀਇੰਗ ਇਨ ਕਾਸਮਿਕ ਲਾਅ, ਬੀਇੰਗ ਇਨ ਕੁਦਰਤ ਕਾ ਕਾਨੂੰਨ, ਤੇ ਕੁਦਰਤ ਦੇ ਕਾਨੂੰਨ ਦੇ ਹਿਸਾਬ ਨਾਲ, ਹੈ ਨਾ, ਸਾਨੂੰ ਕਿਸ ਤਰ੍ਹਾਂ ਦਾ ਵਿਵਹਾਰ ਕਰਨਾ ਹੈ।
ਜੀ ਮੈਮ, ਅਕਸਰ ਹੀ ਲੋਕ ਜਿਹੜੇ ਆ ਪਰੇਸ਼ਾਨ ਹੋ ਜਾਂਦੇ ਆ ਜਦੋਂ ਕੋਈ ਇਨਸਾਨ ਉਹਨਾਂ ਦੇ ਨਾਲ ਮਾੜਾ ਕਰਦਾ ਹੈ, ਤੇ ਕਈ ਵਾਰੀ ਇਨਸਾਨ ਦੇ ਉੱਤੇ ਇਹ ਚੀਜ਼ ਬਹੁਤ ਹਾਵੀ ਹੋ ਜਾਂਦੀ ਹੈ, ਉਹ ਹਮੇਸ਼ਾ ਹੀ ਜਿਹੜਾ ਹੈ ਤਣਾਅ 'ਚ ਰਹਿੰਦਾ ਹੈ।
ਹਮ।
ਇਹੋ ਜਿਹੀ ਸਥਿਤੀ ਵਿੱਚੋਂ ਇਨਸਾਨ ਆਪਣੇ ਆਪ ਨੂੰ ਕਿਵੇਂ ਬਾਹਰ ਕੱਢੇ?
ਜਦੋਂ ਵੀ ਕੋਈ ਤਣਾਅ ਮਹਿਸੂਸ ਕਰ ਰਿਹਾ, that is not healthy state of mind, that is very restless state of mind.
ਹੂੰ ਹੂੰ
ਉਹ ਮਨ ਦੀ ਬੜੀ ਬੇਚੈਨ ਅਵਸਥਾ ਹੈ, ਤੇ ਬੇਚੈਨ ਅਵਸਥਾ ਦੇ ਵਿੱਚ ਕਦੇ ਵੀ ਹੈਲਦੀ ਡਿਸੀਜਨਸ ਨਹੀਂ ਲਏ ਜਾ ਸਕਦੇ ਵੀ ਜਿੰਨਾ ਡਿਸੀਜਨਸ ਕਰਕੇ ਸਾਡਾ ਭਲਾ ਹੋਵੇ, ਹੋਰਾਂ ਦਾ ਭਲਾ ਹੋਵੇ।
ਹੂੰ ਹੂੰ
ਤਾਂ ਜਦੋਂ ਕਦੇ ਵੀ ਆਪਾਂ ਇਸ ਸਟੇਟ 'ਚ ਹੁੰਨੇ ਆ, ਤਾਂ ਪਹਿਲਾਂ ਤਾਂ ਸਾਡੀ ਕੋਸ਼ਿਸ਼ ਇਹੀ ਹੋਣੀ ਚਾਹੀਦੀ ਹੈ ਕਿ ਅਸੀਂ ਪੀਸਫੁਲ ਸਟੇਟ 'ਚ ਆ ਸਕੀਏ, ਅਸੀਂ ਇੱਕ ਬੈਲੈਂਸ ਸਟੇਟ ਆਫ ਮਾਈਂਡ ਵਿੱਚ ਆ ਸਕੀਏ।
ਹੂੰ ਜੀ। ਹੂੰ
ਹਮ ਤੇ ਉਹ ਆਪਾਂ ਕਿਸ ਤਰ੍ਹਾਂ ਆ ਸਕਦੇ ਹਾਂ? ਉਹਦੇ ਵਾਸਤੇ ਆਪਾਂ ਨੂੰ ਕੁਦਰਤ ਦੇ ਕਾਨੂੰਨ ਨੂੰ ਸਮਝਣਾ ਪੈਂਦਾ ਹੈ, ਹੁਕਮ ਨੂੰ ਸਮਝਣਾ ਪੈਂਦਾ ਹੈ ਕਿ ਹੁਕਮ ਕੀ ਹੈ, ਹੁਕਮ ਕਿਸ ਤਰ੍ਹਾਂ ਕੰਮ ਕਰਦਾ ਹੈ। ਆਪਦੇ ਜੀਵਨ ਦੇ ਉਦੇਸ਼ ਨੂੰ ਸਮਝਣਾ ਪੈਂਦਾ ਹੈਗਾ, ਠੀਕ ਹੈ? ਕਿਉਂਕਿ ਜਿਸ ਨੂੰ ਆਪਦੇ ਜੀਵਨ ਦਾ ਉਦੇਸ਼ ਕਲੀਅਰ ਹੈ, ਉਹ ਆਪਦਾ ਰਿਮੋਟ ਕੰਟਰੋਲ ਕਿਸੇ ਦੂਜੇ ਬੰਦੇ ਨੂੰ ਨਹੀਂ ਦਿੰਦਾ। ਜਿਸ ਨੂੰ ਆਪਦੇ ਜੀਵਨ ਦਾ ਉਦੇਸ਼ ਕਲੀਅਰ ਹੈ, ਉਹ ਹਮੇਸ਼ਾ ਇਹੀ ਕੋਸ਼ਿਸ਼ ਕਰਦਾ ਹੈਗਾ ਕਿ ਮੈਂ ਜੋ ਹੈ ਬੈਲੈਂਸ ਸਟੇਟ ਆਫ ਮਾਈਂਡ ਵਿੱਚ ਰਹਿੰਦੇ ਹੋਏ ਹਮ ਐਸੇ ਡਿਸੀਜਨਸ ਲੈਣੇ ਨੇ ਜਿਹਦੇ ਨਾਲ ਮੇਰਾ ਭਲਾ ਹੋਵੇ ਤੇ ਸਰਬੱਤ ਦਾ ਭਲਾ ਹੋਵੇ।
ਹਮ ਮੈਮ, ਸਵਾਲ ਇਹ ਹੈ ਕਿ ਹਰ ਇੱਕ ਇਨਸਾਨ ਨੂੰ ਕਿਵੇਂ ਪਤਾ ਚੱਲੇ ਕਿ ਮੇਰੇ ਜੀਵਨ ਦਾ ਉਦੇਸ਼ ਕੀ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਾਂਗੀ ਕਿ ਦੋ ਹਜ਼ਾਰ ਪੰਦਰਾਂ ਵਿੱਚ ਅਸੀਂ ਨੇ ਫਰੀਡਮ ਫਲੇਮ ਫਾਊਂਡੇਸ਼ਨ ਇਸੇ ਕਰਕੇ ਬਣਾਈ ਕਿਉਂਕਿ ਅਸੀਂ ਵੇਖਿਆ ਕਿ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਜੋ ਮਨੁੱਖ ਦਾ ਜੀਵਨ ਹੈ, ਇਸ ਦਾ ਉਦੇਸ਼ ਕੀ ਹੈ।
ਜੀ। ਹੂੰ
ਸਾਡੇ ਭਾਰਤੀ ਉਪ ਮਹਾਦੀਪ ਵਿੱਚ ਜਿੰਨੇ ਵੀ ਗੁਰੂ ਹੋਏ ਨੇ, ਬੁੱਧ ਹੋਏ ਨੇ, ਸੰਤ ਹੋਏ ਨੇ, ਮਹਾਤਮਾ ਹੋਏ ਨੇ, ਹਰ ਇੱਕ ਨੇ ਇਹ ਗੱਲ ਕੀਤੀ ਹੈ, ਬਹੁਤ ਬੋਲਿਆ ਹੈ ਕਿ ਹਰ ਇੱਕ ਬੰਦੇ ਨੂੰ ਆਪਣੇ ਜੀਵਨ ਦਾ ਉਦੇਸ਼ ਪਤਾ ਹੋਣਾ ਚਾਹੀਦਾ ਹੈ, ਹਰ ਇੱਕ ਬੰਦੇ ਨੂੰ ਆਪਣੇ ਜੀਵਨ ਦਾ ਉਦੇਸ਼ ਪੂਰਾ ਕਰਨਾ ਹੈ। ਤੇ ਸਾਡੇ ਜੀਵਨ ਦਾ ਉਦੇਸ਼ ਇਹ ਹੈ ਕਿ ਅਸੀਂ ਨੇ ਸਮਝਣਾ ਹੈ ਕਿ ਆ ਜੋ ਸਾਨੂੰ ਇਨਸਟਰੂਮੈਂਟ ਮਿਲਿਆ, ਜਿਸ ਨੂੰ ਬਾਡੀ ਕਹਿੰਦੇ ਨੇ, ਤਨ ਮਨ, ਇਸ ਦੀ ਉੱਚੀ ਤੋਂ ਉੱਚੀ ਸੰਭਾਵਨਾ ਕੀ ਹੈ, ਇਸ ਦੇ ਨਾਲ ਬੈਸਟ ਤੋਂ ਬੈਸਟ ਕੀ ਕੀਤਾ ਜਾ ਸਕਦਾ ਹੈ।
ਹੂੰ
ਹਮ ਉਹ ਬੈਸਟ ਤੋਂ ਬੈਸਟ ਕੀ ਕੀਤਾ ਜਾ ਸਕਦਾ ਹੈ, ਉਹ ਸਮਝ ਚ ਤਦ ਹੀ ਆਊਗਾ ਨਾ ਜਦੋਂ ਆਪਾਂ ਇਹ ਸਮਝਾਂਗੇ ਕਿ ਇਹ ਕੰਮ ਕਿਵੇਂ ਕਰਦਾ ਹੈ।
ਜੀ।
ਹੁਣ ਇਹ ਕੰਮ ਕਿਵੇਂ ਕਰਦਾ ਹੈ, ਉਹ ਸਮਝਣ ਵਾਸਤੇ ਸਾਨੂੰ ਕੁਦਰਤ ਦਾ ਕਾਨੂੰਨ ਸਮਝਣਾ ਪਏਗਾ। ਸਾਨੂੰ ਇਹ ਸਮਝਣਾ ਪਏਗਾ ਕਿ ਹਾਂਜੀ, ਇਹ ਥਾਟਸ ਆਉਂਦੇ ਨੇ ਤੇ ਇਹ ਥਾਟਸ ਕਿਵੇਂ ਆਉਂਦੇ ਨੇ, ਇਹ ਜੋ ਫੀਲਿੰਗਸ ਆਉਂਦੀਆਂ ਨੇ, ਇਹ ਕਿਵੇਂ ਆਉਂਦੀਆਂ ਨੇ, ਕਿਉਂ ਕਿਸੇ ਨੂੰ ਬੜੇ ਨੈਗੇਟਿਵ ਥਾਟਸ ਆਉਂਦੇ ਨੇ, ਕਿਉਂ ਕਿਸੇ ਨੂੰ ਬੜੀਆਂ ਨੈਗੇਟਿਵ ਫੀਲਿੰਗਸ ਆਉਂਦੀਆਂ ਨੇ, ਕਿਵੇਂ ਕਿਸੇ ਨੂੰ ਪੋਜ਼ਿਟਿਵ ਥਾਟਸ ਤੇ ਪੋਜ਼ਿਟਿਵ ਫੀਲਿੰਗਸ ਆਉਂਦੀਆਂ ਨੇ, ਆਖਿਰ ਇਹਦੇ ਪਿੱਛੇ ਕੀ ਕੰਮ ਕਰ ਰਿਹਾ ਹੈ, ਕੌਣ ਕੰਮ ਕਰ ਰਿਹਾ ਹੈ, ਇਹ ਸਾਨੂੰ ਸਮਝਣਾ ਪਏਗਾ।
ਹੂੰ ਜੀ।
ਕਿਉਂਕਿ ਆਪਾਂ ਦੇਖਦੇ ਹਾਂ ਕਿ ਹੁਣ ਜਿਵੇਂ ਕੋਈ ਸਵੇਰ ਤੋਂ ਸ਼ਾਮ ਤੱਕ ਲੱਗਿਆ ਰਹਿੰਦਾ ਹੈ, ਬੜੀ ਮਿਹਨਤ ਕਰਦਾ ਹੈ, but at the end of the day ਉਸ ਵਿਚਾਰੇ ਨੂੰ ਹਾਰਡਲੀ ਪੰਜ ਸੌ ਛੇ ਸੌ ਰੁਪਿਆ ਮਿਲਦਾ ਹੈ। ਬਟ ਕੋਈ ਹੈ ਕਿ ਇੱਕ ਦੋ ਘੰਟੇ ਕੰਮ ਕਰਦਾ ਹੈ, ਦਿਮਾਗੀ ਕੰਮ ਕਰਦਾ ਹੈ, ਬੜਾ ਵਧੀਆ ਕੰਮ ਕਰਦਾ ਹੈ, ਬਟ ਉਹ ਬਹੁਤ ਵਧੀਆ ਅਰਨ ਕਰ ਰਿਹਾ ਹੈ, ਹੈ ਨਾ? ਆਪਾਂ ਦੇਖਦੇ ਹਾਂ ਕਿ ਕਿਸੇ ਦੀ ਹੈਲਦੀ ਬਾਡੀ ਹੈ ਤੇ ਕਿਸੇ ਦੀ ਹੈਲਦੀ ਬਾਡੀ ਨਹੀਂ ਹੈ। ਆਪਾਂ ਇੰਨੀ ਸਾਰੀ ਵੇਰੀਏਸ਼ਨ ਪੂਰੇ ਸੰਸਾਰ ਵਿੱਚ ਦੇਖਦੇ ਹਾਂ, ਹਮ, ਤੇ ਜਿਸ ਨੂੰ ਦੇਖ ਕੇ ਕਿਤੇ ਨਾ ਕਿਤੇ ਆਪਾਂ ਨੂੰ ਇਹ ਸਵਾਲ ਤਾਂ ਆਉਂਦਾ ਹੀ ਹੈ ਨਾ ਕਿ ਭਾਈ, ਇੰਨੀ ਵੇਰੀਏਸ਼ਨ ਕਿਵੇਂ ਹੈ, ਇਹ ਕਿਵੇਂ ਹੋ ਰਿਹਾ ਹੈ?
ਹੂੰ
ਤਾਂ ਉਹ ਸਮਝਣਾ ਤਾਂ ਪਏਗਾ। ਇਹਨਾਂ ਸਭ ਸਵਾਲਾਂ ਦੇ ਜਵਾਬ ਸਾਨੂੰ ਕਿੱਥੇ ਮਿਲਣਗੇ? ਇਹਨਾਂ ਸਭ ਸਵਾਲਾਂ ਦੇ ਜਵਾਬ ਸਾਨੂੰ ਕੁਦਰਤ ਦੇ ਕਾਨੂੰਨ ਤੋਂ ਹੀ ਮਿਲਣੇ ਨੇ।
ਜੀ।
ਔਰ ਕੁਦਰਤ ਦੇ ਕਾਨੂੰਨ ਨੂੰ ਜਿਉਂ-ਜਿਉਂ ਆਪਾਂ ਧਾਰਨ ਕਰਾਂਗੇ ਤੇ ਸਾਡੇ ਜੀਵਨ ਦਾ ਉਦੇਸ਼ ਪੂਰਾ ਹੁੰਦਾ ਜਾਂਦਾ ਹੈ, because ਜੋ ਜੀਵਨ ਦਾ ਉਦੇਸ਼ ਤੇ ਕੁਦਰਤ ਦਾ ਕਾਨੂੰਨ ਹੈ, ਉਹ ਇੰਟਰਡਿਪੈਂਡੈਂਟ ਨੇ, ਉਹ ਇੱਕ ਦੂਜੇ ਤੇ ਡਿਪੈਂਡ ਕਰਦੇ ਨੇਗੇ।
ਹੂੰ ਹੂੰ
ਕਿ ਹੁਣ ਮੇਰੇ ਜੀਵਨ ਦਾ ਉਦੇਸ਼ ਇਹੀ ਹੈ ਕਿ ਮੈਂ ਜੋ ਇਹ ਤਨ ਮਨ ਹੈ, ਇਸ ਦੀ ਉੱਚਤਮ ਸੰਭਾਵਨਾ ਕੀ ਹੋ ਸਕਦੀ ਹੈ, ਮੈਂ ਉਹ ਜਾਣਾ, ਔਰ ਇਸ ਦੀ ਉੱਚਤਮ ਸੰਭਾਵਨਾ ਹੋ ਸਕਦੀ ਹੈ ਮੁਕਤੀ,
ਹੂੰ
ਮੁਕਤੀ from each and every conditioning, ਮੁਕਤੀ from each and everything ਜਿਸ ਨੂੰ ਮੈਂ ਆਪਦੀ ਅਗਿਆਨਤਾ ਵਿੱਚ, ਬੇਹੋਸ਼ੀ ਵਿੱਚ ਸੱਚ ਮੰਨ ਕੇ ਬੈਠਾ ਹਾਂ, ਪਰ ਉਹ ਅਸਲ ਵਿੱਚ ਸੱਚ ਹੈ ਨਹੀਂ,
ਹੂੰ ਜੀ।
ਹੈ ਨਾ? ਇਸ ਤਰ੍ਹਾਂ ਦੇ ਆਪਣੇ ਤੇ ਬੜੇ ਪ੍ਰਭਾਵ ਨੇਗੇ। ਉਹ ਜਿਉਂ-ਜਿਉਂ ਆਪਾਂ ਆਪਦੇ ਲਾਈਫ ਪਰਪਸ ਨੂੰ ਸਮਝਦੇ ਜਾਂਦੇ ਆ, ਕੁਦਰਤ ਦੇ ਕਾਨੂੰਨ ਨੂੰ ਸਮਝਦੇ ਜਾਂਦੇ ਆ, ਤਾਂ ਉਹ ਚੀਜ਼ਾਂ ਸਾਡੀ ਅਵੇਅਰਨੈਸ ਵਿੱਚ, ਹੋਸ਼ ਵਿੱਚ ਆਉਣ ਲੱਗ ਜਾਂਦੀਆਂ ਨੇ, ਤੇ ਫਿਰ ਆਪਾਂ ਆਪਦੇ ਆਪ ਨੂੰ ਉਸ ਝੂਠ ਤੋਂ ਮੁਕਤ ਕਰ ਪਾਉਂਦੇ ਆ।
ਜੀ। ਹੂੰ
ਤੇ ਉਸ ਮੁਕਤੀ ਨਾਲ ਕੀ ਹੁੰਦਾ? ਵੀ ਬਿਕਮ ਬੈਟਰ, ਅਸੀਂ ਬਿਹਤਰ ਹੁੰਦੇ ਜਾਂਦੇ ਆ, ਅਸੀਂ ਵਧੀਆ ਹੁੰਦੇ ਜਾਂਦੇ ਆ।
ਹੂੰ ਜੀ।
ਸਾਨੂੰ ਸਮਝ ਆਉਂਦਾ ਹੈਗਾ ਕਿ ਇਸ ਮਸ਼ੀਨ ਤੋਂ ਜੋ ਹੈ, ਯਾਨੀ ਇਸ ਬਾਡੀ ਮਾਈਂਡ ਮੈਕੈਨਿਜ਼ਮ ਤੋਂ ਵਧੀਆ ਕੰਮ ਕਿਵੇਂ ਲਿਆ ਜਾ ਸਕਦਾ ਹੈ।
ਹੂੰ
ਇਸ ਕਰਕੇ ਲਾਈਫ ਪਰਪਸ ਬਹੁਤ ਜ਼ਰੂਰੀ ਹੈ।
ਜੀ।
ਤੇ ਜਿਹੜੀ ਸਾਡੀ ਫਾਊਂਡੇਸ਼ਨ ਹੈ, ਫਰੀਡਮ ਫਲੇਮ ਫਾਊਂਡੇਸ਼ਨ, ਉਹ ਦੋ ਹਜ਼ਾਰ ਚੌਦਾਂ ਤੋਂ ਇਹੀ ਕੰਮ ਕਰ ਰਹੀ ਹੈ। ਤੇ ਲੋਕਾਂ ਨੂੰ ਪਤਾ ਹੀ ਨਹੀਂ ਹੈ ਕਿ ਸਾਡਾ ਲਾਈਫ ਪਰਪਸ ਕੀ ਹੈ।
ਜੀ।
ਉਹਨਾਂ ਨੂੰ ਲੱਗਦਾ ਹੈਗਾ ਕਿ ਮੈਂ ਬਹੁਤ ਸਾਰੇ ਪੈਸੇ ਕਮਾਉਣਾ ਮੇਰਾ ਲਾਈਫ ਪਰਪਸ ਹੈ, ਵਿਆਹ ਕਰਨਾ ਲਾਈਫ ਪਰਪਸ ਹੈ, ਬੱਚੇ ਪੈਦਾ ਕਰਨਾ ਲਾਈਫ ਪਰਪਸ ਹੈ। ਨਾ ਜੀ ਨਾ, ਇਹ ਲਾਈਫ ਪਰਪਸ ਨਹੀਂ ਹੈ। ਇਹ ਤਾਂ ਪ੍ਰਕਿਰਤੀ ਦਾ ਆਪਦਾ ਤਰੀਕਾ ਹੈ, ਹੈ ਨਾ? ਇਹ ਸਭ ਤਾਂ ਆਪਾਂ ਦੇਖਾਂਗੇ ਪੇੜ ਪੌਦੇ ਵੀ ਕਰ ਰਹੇ ਨੇਗੇ, ਹੋਰ ਜੀਵ ਜੰਤੂ ਵੀ ਕਰ ਰਹੇ ਨੇਗੇ, ਪਰ ਆਪਣਾ ਲਾਈਫ ਪਰਪਸ ਆਪਾਂ ਨੂੰ ਜੋ ਮਿਲਿਆ, ਕਿਉਂਕਿ ਅਸੀਂ ਇਕੱਲੇ ਆਏ ਹਾਂ, ਇਸ ਇਨਸਟਰੂਮੈਂਟ ਨਾਲ ਆਏ ਹਾਂ ਔਰ ਜਾਣਾ ਹੈ ਤਾਂ ਇਹਨੂੰ ਛੱਡ ਕੇ ਜਾਣਾ ਹੈ, ਤਾਂ ਸਾਨੂੰ ਪਤਾ ਤਾਂ ਹੋਵੇ ਵੀ ਇਹਨੂੰ ਯੂਜ਼ ਕਿਵੇਂ ਕਰਨਾ ਹੈ, ਹੈ ਨਾ?
ਹੂੰ ਹੂੰ ਜੀ। ਹੂੰ
ਔਰ ਇਸ ਇਨਸਟਰੂਮੈਂਟ ਨੂੰ ਚਲਾ ਕੌਣ ਰਿਹਾ ਹੈ? ਇਸ ਇਨਸਟਰੂਮੈਂਟ ਨੂੰ ਚਲਾ ਰਹੀ ਹੈ ਲਾਈਫ ਐਨਰਜੀ,
ਹੂੰ ਜੀ।
ਹੈ ਨਾ, ਜੀਵਨੀ ਸ਼ਕਤੀ। ਤੇ ਜਦੋਂ ਤੱਕ ਸਾਨੂੰ ਪਤਾ ਹੀ ਨਹੀਂ ਹੋਏਗਾ ਤੇ ਫਿਰ ਅਸੀਂ ਬਿਹਤਰ ਜੀਵਨ, ਸਫਲ ਜੀਵਨ ਕਿਵੇਂ ਜੀ ਸਕਦੇ ਆਂਗੇ?
ਜੀ।
ਔਰ ਐਸੀ ਗੱਲ ਵੀ ਨਹੀਂ ਹੈ ਕਿ ਸੰਸਾਰ ਵਿੱਚ ਐਸੇ ਲੋਕ ਨਹੀਂ ਹੋਏ ਜਿਨ੍ਹਾਂ ਨੂੰ ਆਪਦਾ ਲਾਈਫ ਪਰਪਸ ਨਹੀਂ ਪਤਾ ਸੀ। ਐਸੇ ਬੜੇ ਲੋਕ ਹੋਏ ਨੇਗੇ ਈਸਟ ਵਿੱਚ ਵੀ, ਵੈਸਟ ਵਿੱਚ ਵੀ, ਜਿਨ੍ਹਾਂ ਨੂੰ ਆਪਦਾ ਲਾਈਫ ਪਰਪਸ ਪਤਾ ਸੀ, ਜਿਨ੍ਹਾਂ ਨੇ ਆਪਦੇ ਲਾਈਫ ਪਰਪਸ ਤੇ ਕੰਮ ਕੀਤਾ ਤੇ ਅੱਜ ਉਹ ਸਾਡੇ ਵਾਸਤੇ ਮਿਸਾਲ ਨੇ।
ਬਿਲਕੁਲ।
For example Bhagat Singh, for example Guru Gobind Singh ji, Baba Nanak, Gautam Buddha, Swami Vivekananda, Jesus Christ, Mother Teresa, ਹੈ ਨਾ?
ਹੂੰ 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 ਜੀ।
ਤੇ ਜਦੋਂ ਆਪਾਂ ਐਸੇ ਲੋਕਾਂ ਦੀ ਜੀਵਨੀ ਪੜ੍ਹਦੇ ਹਾਂ ਤਾਂ ਆਪਾਂ ਨੂੰ ਮਿਲਦੀਆਂ ਨੇ ਰੈਫਰੈਂਸਸ ਕਿ ਹਾਂਜੀ, ਇਹਨਾਂ ਨੂੰ ਆਪਦਾ ਲਾਈਫ ਪਰਪਸ ਪਤਾ ਸੀ, ਤਾਂ ਹੀ ਇਹ ਇੱਕ ਸਫਲ ਜੀਵਨ ਜੀ ਪਾਏ, ਕਿਉਂਕਿ ਉਹ ਜੀਵਨ ਸਫਲ ਸੀਗਾ ਤਦੀ ਤਾਂ ਅੱਜ ਵੀ ਉਹ ਪ੍ਰੇਰਨਾ ਦਾ ਸਰੋਤ ਹੈ।
ਹਮ ਜੀ ਪਾਏ।
ਹੁਣ ਅੱਜ ਤੱਕ ਦਾ ਪਤਾ ਨਹੀਂ ਕਿੰਨੇ ਰਾਜੇ ਮਹਾਰਾਜੇ ਹੋਏ, ਪਤਾ ਨਹੀਂ ਉਹਨਾਂ ਨੇ ਕਿੰਨੇ ਸੌ ਹੰਡਰਡਸ ਵਿੱਚ ਬੱਚੇ ਵੀ ਪੈਦਾ ਕੀਤੇ, ਹੈ ਨਾ?
ਬਿਲਕੁਲ। ਹਮ
ਉਹ ਹੋ ਕੇ ਚਲੇ ਗਏ, ਉਹਨਾਂ ਦੇ ਬੱਚੇ ਵੀ ਮਰ ਮੁਰ ਗਏ।
ਹਮ
ਆਪਾਂ ਕਿੰਨਾ ਕੁ ਯਾਦ ਕਰਦੇ ਹਾਂ?
ਜੀ।
ਪਰ ਜਿਨ੍ਹਾਂ ਨੇ ਲਾਈਫ ਪਰਪਸ ਤੇ ਕੰਮ ਕੀਤਾ, ਲਾਈਫ ਪਰਪਸ ਨੂੰ ਪੂਰਾ ਕੀਤਾ, ਉਹ ਮਿਸਾਲ ਨੇ।
ਹਮ
ਉਹ ਚਾਹੇ ਹੁਣ ਬੁੱਧ ਕਿੰਨੇ ਸਾਲ ਪਹਿਲਾਂ ਹੋ ਕੇ ਚਲੇ ਗਏ, ਬਟ ਅੱਜ ਵੀ ਉਹਨਾਂ ਦਾ ਜੀਵਨ ਮਿਸਾਲ ਹੈ।
ਜੀ। ਬਿਲਕੁਲ। ਹਮ
ਬਾਬਾ ਨਾਨਕ ਦਾ ਜੀਵਨ ਅੱਜ ਵੀ ਮਿਸਾਲ ਹੈ। ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ ਚਾਰ ਸਾਹਿਬਜ਼ਾਦਿਆਂ ਦਾ ਜੀਵਨ ਅੱਜ ਵੀ ਮਿਸਾਲ ਹੈ।
ਜੀ, ਯਾਨੀ ਕਿ ਜਦੋਂ ਅਸੀਂ ਸਰਬੱਤ ਦੇ ਭਲੇ ਦੇ ਲਈ ਆਪਾਂ ਕੰਮ ਕਰਨਾ ਸ਼ੁਰੂ ਕਰ ਦਿੰਨੇ ਆ, ਜਦੋਂ ਅਸੀਂ ਕੁਦਰਤ ਦੇ ਨਾਲ, ਪਰਮਾਤਮਾ ਦੇ ਨਾਲ ਜੁੜਨ ਲੱਗਦੇ ਆ, ਉਸ ਸਮੇਂ ਕਿਤੇ ਨਾ ਕਿਤੇ ਸਾਨੂੰ ਆਪਣੇ ਜੀਵਨ ਦਾ ਉਦੇਸ਼ ਪਤਾ ਲੱਗਣ ਲੱਗਦਾ ਹੈ।
ਬਿਲਕੁਲ ਬਿਲਕੁਲ, ਕਿਉਂਕਿ ਦੇਖੋ, ਕੁਦਰਤ ਦਾ ਜ਼ਰਰਾ ਜ਼ਰਰਾ ਕੁਦਰਤ ਦੇ ਕਾਨੂੰਨ ਨੂੰ ਧਾਰਨ ਕਰਦਾ ਹੈ।
ਜੀ। ਜੀ।
ਆਪਾਂ ਕੁਦਰਤ ਵਿੱਚ ਬੈਠੀਏ ਨਾ, ਤਾਂ ਦੋ ਹੀ ਚੀਜ਼ਾਂ ਸਾਨੂੰ ਨਜ਼ਰ ਆਉਂਦੀਆਂ ਨੇ। ਜਦੋਂ ਆਪਾਂ ਜਿੰਨੇ ਜਿੰਨੇ ਕੰਟੈਂਪਲੇਟਿਵ ਹੁੰਦੇ ਜਾਂਦੇ ਹਾਂ, ਮਨਨ ਵਿੱਚ ਜਾਂਦੇ ਹਾਂ, ਤਦ ਆਪਾਂ ਦੇਖਦੇ ਹਾਂ ਬਸ ਕੁਦਰਤ ਦਾ ਕਾਨੂੰਨ ਹੈ ਤੇ ਕੁਦਰਤ ਦੀ ਸ਼ਕਤੀ ਹੈ। ਹਰ ਇੱਕ ਜ਼ਰਰੇ ਨੇ ਕੁਦਰਤ ਦੇ ਕਾਨੂੰਨ ਨੂੰ ਧਾਰਨ ਕੀਤਾ ਹੋਇਆ ਹੈ। ਹੁਣ ਦੇਖੋ, ਮਿੱਟੀ ਵਿੱਚ ਜਿਹੜਾ ਬੀਜ ਪਿਆ ਹੈ, ਉਹ ਕੁਦਰਤ ਦੇ ਕਾਨੂੰਨ ਦੀ ਮਰਿਆਦਾ ਵਿੱਚ ਹੀ ਉਹ ਹੋ ਰਿਹਾ ਹੈ, ਕੁਦਰਤ ਦੀ ਸ਼ਕਤੀ ਦੇ ਨਾਲ ਹੀ ਹੋ ਰਿਹਾ ਹੈ।
ਹਮ ਜੀ।
ਇੱਕ ਮਾਂ ਦੇ ਗਰਭ ਵਿੱਚ ਜੋ ਇੱਕ ਇਨਸਾਨੀ ਬੀਜ ਤਿਆਰ ਹੁੰਦਾ ਹੈਗਾ, ਹਾਂਜੀ, ਉਹਨੂੰ ਗਰੋ ਅਪ ਕੌਣ ਕਰਦਾ ਹੈ?
ਹਮ
ਹਮ ਉਹਦੇ ਉਹਨੂੰ ਫੀਡ ਕੌਣ ਕਰਦਾ ਹੈ?
ਜੀ। ਹਮ
ਹੈ ਉਹਨੂੰ ਇੱਕ ਟਾਈਮ ਤੋਂ ਬਾਅਦ ਚ ਗਰਭ ਚੋਂ ਬਾਹਰ ਕੌਣ ਕੱਢਦਾ ਹੈ?
ਜੀ।
ਤੇ ਕੁਦਰਤ ਦਾ ਕਾਨੂੰਨ ਤਾਂ ਆਪਦਾ ਕੰਮ ਕਰ ਹੀ ਰਿਹਾ ਹੈ। ਔਰ ਸ੍ਰਿਸ਼ਟੀ ਦਾ ਜ਼ਰਰਾ ਜ਼ਰਰਾ, ਇਸ ਪ੍ਰਿਥਵੀ ਦਾ ਜ਼ਰਰਾ ਜ਼ਰਰਾ, ਇਸ ਸੋਲਰ ਸਿਸਟਮ ਦਾ ਜ਼ਰਰਾ ਜ਼ਰਰਾ, ਹੈ ਨਾ, ਇਸ ਮਿਲਕੀ ਵੇ ਗੈਲੈਕਸੀ ਵਿੱਚ ਪਤਾ ਨਹੀਂ ਕਿੰਨੇ ਸੋਲਰ ਸਿਸਟਮਸ ਨੇ, ਉਹਨਾਂ ਦਾ ਜ਼ਰਰਾ ਜ਼ਰਰਾ, ਪੂਰਾ ਮਲਟੀਵਰਸ ਕੁਦਰਤ ਦੇ ਕਾਨੂੰਨ ਨੂੰ ਧਾਰਨ ਕਰਦਾ ਹੈ।
ਹਮ ਜੀ।
ਹਮ ਤੇ ਕੁਦਰਤ ਦੇ ਕਾਨੂੰਨ ਦੇ ਵਿੱਚ ਰਹਿੰਦੇ ਹੋਏ ਸ਼ਕਤੀ ਦਾ ਪ੍ਰਯੋਗ ਕਰਦਾ ਹੈ।
ਜੀ।
ਪਰ ਇਨਸਾਨ ਹੀ ਜੋ ਹੈ, ਉਹ ਆਪਣੀਆਂ ਅੱਖਾਂ ਬੰਦ ਕਰ ਲੈਂਦਾ ਕੁਦਰਤ ਦੇ ਕਾਨੂੰਨ ਦੇ ਅੱਗੇ, ਤੇ ਜਦੋਂ ਅੱਖਾਂ ਬੰਦ ਕਰ ਲੈਂਦਾ ਹੈ ਤਾਂ ਕੁਦਰਤ ਤੋਂ ਜੋ ਸ਼ਕਤੀ ਉਹਨੂੰ ਮਿਲਦੀ ਹੈ ਨਾ, ਉਸ ਦਾ ਦੁਰਉਪਯੋਗ ਕਰਦਾ ਹੈ, ਲਾਲਚ ਜਗਾਉਂਦਾ ਹੈ।
ਹਮ ਹਮ
ਹਮ ਲੋਕਾਂ ਉਹਨੂੰ ਲੱਗਦਾ ਕਿ ਲੋਕਾਂ ਦਾ ਹੱਕ ਮਾਰ ਕੇ ਜੋ ਹੈ ਮੈਂ ਅਮੀਰ ਹੋ ਸਕਦਾ, ਹੈ ਨਾ?
ਜੀ।
ਤੇ ਕਿਸ ਤਰ੍ਹਾਂ ਤੁਸੀਂ ਅਮੀਰ ਹੋਵੋਗੇ? ਕਿਉਂਕਿ ਕੁਦਰਤ ਦਾ ਕਾਨੂੰਨ ਜੋ ਹੈ ਉਹ ਕਹਿੰਦਾ ਹੈਗਾ ਕਿ ਤੁਸੀਂ ਜਦੋਂ ਹੀ ਕੋਈ ਕਰਮ ਕਰਦੇ ਹੋ, ਮਤਲਬ ਤੁਸੀਂ ਕੋਈ ਵਿਚਾਰ ਜਗਾਉਂਦੇ ਹੋ ਜਾਂ ਤੁਸੀਂ ਕੋਈ ਫੀਲਿੰਗ ਜਗਾਉਂਦੇ ਹੋ, ਉਹ ਉਹਦੀ ਤੁਹਾਨੂੰ ਰਿਵਾਰਡ ਵੀ ਕਰਦਾ ਹੈ, ਉਹਦੀ ਤੁਹਾਨੂੰ ਪਨਿਸ਼ ਵੀ ਕਰਦਾ ਹੈਗਾ, ਠੀਕ ਹੈ।
ਹੂੰ ਹੂੰ ਜੀ ਜੀ ਜੀ
ਹੁਣ ਜੇ ਤੁਸੀਂ ਗੁੱਸਾ ਜਗਾਉਂਦੇ ਹੋ, ਹੈ ਨਾ, ਤੇ ਉਹ ਗੁੱਸਾ ਤਾਂ ਪਹਿਲਾਂ ਤੁਸੀਂ ਨੇ ਫੀਲ ਕੀਤਾ, ਉਸ ਗੁੱਸੇ ਕਰਕੇ ਸਟ੍ਰੈਸ ਤਾਂ ਪਹਿਲਾਂ ਤੁਹਾਨੂੰ ਆਇਆ, ਹੈ ਨਾ, ਤੇ ਕੁਦਰਤ ਦੇ ਕਾਨੂੰਨ ਨੇ ਤਾਂ ਤੁਹਾਨੂੰ ਰਿਵਾਰਡ ਦੇਤਾ, ਉਸ ਐਨਰਜੀ ਨੂੰ ਤਾਂ ਤੁਸੀਂ ਬਾਹਰ ਬਾਅਦ ਵਿੱਚ ਸੁੱਟਿਆ।
ਹੂੰ ਹੂੰ ਜੀ ਬਿਲਕੁਲ ਹੂੰ ਹੂੰ ਹੂੰ
ਇਸੇ ਤਰ੍ਹਾਂ ਜੇ ਤੁਸੀਂ ਨੇ ਸੇਵਾ ਭਾਵ ਨਾਲ ਕੋਈ ਵੀ ਕਰਮ ਕੀਤਾ ਤਾਂ ਤੁਹਾਡੇ ਸਰੀਰ ਦਾ ਇੱਕ ਇੱਕ ਸੈੱਲ ਉਹ ਖੁਸ਼ੀ ਵਿੱਚ, ਆਨੰਦ ਵਿੱਚ ਡਾਂਸ ਕਰਨ ਲੱਗ ਜਾਂਦਾ ਹੈ, ਹੂੰ ਤੁਹਾਨੂੰ ਬਹੁਤ ਚੰਗਾ ਲੱਗਦਾ ਹੈ, ਹੈ ਨਾ।
ਜੀ ਹੂੰ ਜੀ ਜੀ
ਤਾਂ ਇਸ ਤਰ੍ਹਾਂ ਤੁਹਾਨੂੰ ਕੁਦਰਤ ਦਾ ਕਾਨੂੰਨ ਰਿਵਾਰਡ ਵੀ ਕਰਦਾ ਹੈਗਾ।
ਹੂੰ
ਪਰ ਇੰਨਾ ਇਹ ਸਭ ਚੀਜ਼ਾਂ ਸਾਡੀ ਅਵੇਅਰਨੈਸ ਵਿੱਚ, ਸਾਡੇ ਹੋਸ਼ ਵਿੱਚ ਤਦੀ ਆਉਣਗੀਆਂ ਨਾ ਜੇ ਅਸੀਂ ਆਪਦੇ ਸੱਚੀਆਂ ਅੱਖਾਂ ਨੂੰ ਖੋਲਦੇ ਹੋਏ ਇਸ ਕੁਦਰਤ ਨੂੰ ਦੇਖਾਂਗੇ, ਤਦੀ ਸਾਨੂੰ ਸਮਝ ਆਏਗਾ ਕਿ ਇਹ ਕੁਦਰਤ ਕਿਵੇਂ ਕੰਮ ਕਰਦੀ ਹੈ, ਕੁਦਰਤ ਦਾ ਕਾਨੂੰਨ ਕਿਵੇਂ ਕੰਮ ਕਰਦਾ ਹੈਗਾ, ਤੇ ਮੈਂ ਜੋ ਹੈ ਕਦੋਂ ਕਦੋਂ ਕੁਦਰਤ ਦੇ ਕਾਨੂੰਨ ਦੀ ਪਾਲਣਾ ਕਰਦਾ, ਜਦੋਂ ਜਦੋਂ ਪਾਲਣਾ ਕਰਦਾ ਤਾਂ ਦੇਖੋ ਮੈਨੂੰ ਕੁਦਰਤ ਦਾ ਕਾਨੂੰਨ ਰਿਵਾਰਡ ਦਿੰਦਾ ਹੈ, ਤੇ ਮੈਂ ਕਦੋਂ ਕਦੋਂ ਕੁਦਰਤ ਦੇ ਕਾਨੂੰਨ ਦੀ ਉਲੰਘਣਾ ਕਰਦਾ, ਜਦੋਂ ਉਲੰਘਣਾ ਕਰਦਾ ਤਦੀ ਜੋ ਹੈ ਮੇਰੇ ਮਨ ਤੇ ਸਟ੍ਰੈਸ ਆਉਂਦਾ ਹੈ, ਮੇਰੇ ਤਨ ਤੇ ਸਟ੍ਰੈਸ ਆਉਂਦਾ ਹੈ, ਮੇਰੇ ਰਿਸ਼ਤਿਆਂ 'ਚ ਪ੍ਰੋਬਲਮਸ ਆਉਂਦੀਆਂ ਨੇ, ਮੈਨੂੰ ਪੈਸੇ ਦੀ ਪ੍ਰੋਬਲਮ ਆਉਂਦੀ ਹੈ।
ਜੀ। ਹੂੰ ਜੀ ਬਿਲਕੁਲ ਜੀ।
ਹੂੰ ਤਦੀ ਸਮਝ ਆਏਗਾ ਨਾ। ਹਾਂਜੀ,
ਤੇ ਮੈਮ, ਜਾਂਦੇ ਜਾਂਦੇ ਇਹ ਜ਼ਰੂਰ ਪੁੱਛਣਾ ਚਾਹਾਂਗੇ ਕਿ ਖੁਸ਼ ਰਹਿਣ ਦੇ ਕੁਝ ਟਿਪਸ ਦੱਸੋ, ਕਿਉਂਕਿ ਹਰ ਇੱਕ ਇਨਸਾਨ ਚਾਹੁੰਦਾ ਹੈ ਕਿ ਇੱਕ ਖੁਸ਼ਹਾਲ ਜ਼ਿੰਦਗੀ ਉਹ ਜੀ ਸਕੇ। ਕਿਵੇਂ ਖੁਸ਼ ਰਹਿ ਸਕੀਏ ਅਸੀਂ?
ਦੇਖੀਏ, ਸਵਾਲ ਤੁਹਾਡਾ ਬਹੁਤ ਸੋਹਣਾ ਹੈ ਕਿ ਹੈ ਨਾ ਖੁਸ਼ ਕਿਵੇਂ ਰਹਿ ਸਕੀਏ, ਪਰ ਦੇਖੋ ਹਰ ਬੰਦੇ ਦੀ ਨਾ ਖੁਸ਼ੀ ਦੀ ਪਰਿਭਾਸ਼ਾ ਅਲੱਗ-ਅਲੱਗ ਹੈ, ਠੀਕ ਹੈ।
ਜੀ।
ਤੇ ਕੁਝ ਬੰਦਿਆਂ ਨੂੰ ਏਦਾਂ ਲੱਗਦਾ ਹੈਗਾ ਕਿ ਮੇਰੀਆਂ ਜ਼ਰੂਰਤਾਂ ਪੂਰੀਆਂ ਹੋ ਜਾਣ, ਮੇਰੀਆਂ ਇੱਛਾਵਾਂ ਪੂਰੀਆਂ ਹੋ ਜਾਣ ਤਾਂ ਮੈਂ ਖੁਸ਼ ਹਾਂ। ਹੂੰ ਪਰ ਹੁਣ ਇੱਛਾ, ਇੱਕ ਇੱਛਾ ਪੂਰੀ ਹੁੰਦੀ ਹੈ, ਦੂਜੀ ਜਾਗ ਜਾਂਦੀ ਹੈ, ਹੈ ਨਾ।
ਹੂੰ ਦੂਜ ਹੂੰ
ਅੱਜ ਤੁਹਾਡੀ ਇੱਛਾ ਪੂਰੀ ਹੋ ਗਈ, ਹੋ ਸਕਦਾ ਕੱਲ ਨੂੰ ਪੂਰੀ ਨਾ ਹੋਵੇ।
ਜੀ।
ਪਰ ਜਿਸ ਚੀਜ਼ ਨੂੰ ਕਹਿੰਦੇ ਨੇ ਸੱਚੀ ਖੁਸ਼ੀ, ਸੱਚੀ ਖੁਸ਼ੀ ਤਾਂ ਆਪਾਂ ਨੂੰ ਤਦੀ ਮਿਲਣੀ ਹੈ ਜੇ ਆਪਾਂ ਨੂੰ ਆਪਣੇ ਜੀਵਨ ਦਾ ਉਦੇਸ਼ ਪਤਾ ਹੈ, ਆਪਾਂ ਆਪਣੇ ਜੀਵਨ ਦੇ ਉਦੇਸ਼ ਤੇ ਕੰਮ ਕਰ ਰਹੇ ਹਾਂ, ਆਪਣੇ ਜੀਵਨ ਦੇ ਉਦੇਸ਼ ਨੂੰ ਪੂਰਾ ਕਰਨ ਵਾਸਤੇ ਅਸੀਂ ਕੁਦਰਤ ਦੇ ਕਾਨੂੰਨ ਨੂੰ, ਕੋਸਮਿਕ ਲਾਅ ਨੂੰ, ਹੁਕਮ ਨੂੰ ਸਮਝ ਰਹੇ ਹਾਂ, ਉਸ ਦਾ ਗਿਆਨ ਲੈ ਰਹੇ ਹਾਂ, ਹੈ ਨਾ, ਤੇ ਉਸ ਕੁਦਰਤ ਦੇ ਕਾਨੂੰਨ ਦੀ ਸਮਝ ਨੂੰ ਇੰਪਲੀਮੈਂਟ ਕਰ ਰਹੇ ਹਾਂ।
ਹੂੰ ਹੂੰ ਹੂੰ
ਹਮ ਔਰ ਇਹ ਅਸੀਂ ਰੋਜ਼ ਕਰ ਰਹੇ ਹਾਂ, because ਇਹ ਕੋਈ ਇੱਕ ਦਿਨ ਦਾ ਕੰਮ ਨਹੀਂ ਹੈ।
ਹੂੰ
ਜੇ ਇਸ ਸਮਝ ਨੂੰ ਆਪਾਂ ਨੂੰ ਰੋਜ਼ ਦ੍ਰਿੜ ਕਰਨਾ ਪੈਂਦਾ ਹੈ, ਰੋਜ਼ ਰੀਇਨਫੋਰਸ ਕਰਨਾ ਪੈਂਦਾ ਹੈ, ਹੈ ਨਾ।
ਜੀ ਜੀ
ਏਦਾਂ ਨਹੀਂ ਕਿ ਅੱਜ ਮੈਂ ਚੰਗਾ ਹੋ ਗਿਆ ਤੇ ਕੱਲ ਮੈਂ ਮਾੜਾ ਹੋ ਜਾਊਂਗਾ, ਹੈ ਨਾ।
ਹੂੰ
ਅੱਜ ਮੈਂ ਕੁਦਰਤ ਦੇ ਕਾਨੂੰਨ ਦੀ ਪਾਲਣਾ ਕਰ ਲਈ ਤੇ ਹੈ ਨਾ ਕੱਲ ਨਹੀਂ ਕਰਾਂਗਾ। ਇਹ ਇਹ ਤਾਂ ਮਤਲਬ ਇਸੇ ਚੀਜ਼ ਨੂੰ ਰੋਜ਼ ਦਾ ਨੇਮ ਕਹਿੰਦੇ ਨੇ, ਇਸੇ ਚੀਜ਼ ਨੂੰ ਹੀ ਤਪੱਸਿਆ ਕਹਿੰਦੇ ਨੇ, ਸਾਧਨਾ ਕਹਿੰਦੇ ਨੇ ਕਿ ਮੈਂ ਰੋਜ਼ ਜੋ ਹੈ ਕੁਦਰਤ ਦੇ ਕਾਨੂੰਨ ਦੀ ਪਾਲਣਾ ਕਰਨੀ ਹੈ, ਆਪਦਾ ਲਾਈਫ ਪਰਪਸ ਪੂਰਾ ਕਰਨਾ ਹੈ ਤੇ ਆਪਦੇ ਮਨ ਤੇ ਐਸੇ ਹੀ ਵਿਚਾਰਾਂ ਤੇ ਭਾਵਾਂ ਨੂੰ ਗੁਜ਼ਰਨ ਦੇਣਾ ਹੈ ਜੋ ਕੁਦਰਤ ਦੇ ਕਾਨੂੰਨ ਦੀ ਮਰਿਆਦਾ ਵਿੱਚ ਹਨ।
ਜੀ। ਜੀ। ਹੂੰ। ਮਰਿਆਦਾ 'ਚ।
ਅਬ ਬਾਈ ਚਾਂਸ ਜੇ ਮੈਥੋਂ ਉਲੰਘਣਾ ਹੋ ਵੀ ਜਾਂਦੀ ਹੈ ਤਾਂ ਮੈਂ ਆਪਦੇ ਆਪ ਨਾਲ ਇਮਾਨਦਾਰ ਰਵਾਂਗਾ, ਹੈ ਨਾ?
ਜੀ।
ਚਾਹੇ ਜੱਗ ਜਹਾਨ ਨਾਲ ਤੁਸੀਂ ਨਾ ਰਹੋ, ਬਟ ਆਪਦੇ ਆਪ ਨਾਲ ਇਮਾਨਦਾਰ ਰਹਾਂਗਾ ਕਿ ਇੱਥੇ ਮੇਰੇ ਕੋਲੋਂ ਕੁਦਰਤ ਦੇ ਕਾਨੂੰਨ ਦੀ ਉਲੰਘਣਾ ਹੋਈ, ਇੱਥੇ ਮੈਂ ਗਲਤ ਕੀਤਾ, ਹੈ ਨਾ?
ਜੀ। ਜੀ।
ਤੇ ਇਹਦੇ ਨਾਲ ਕੀ ਹੋਏਗਾ ਕਿ ਆਪਣੀ ਅਵੇਅਰਨੈਸ, ਹੋਸ਼ ਵੱਧਦਾ ਜਾਂਦਾ ਹੈ ਆਪਦੇ ਥਾਟਸ ਦੇ ਪ੍ਰਤੀ, ਆਪਦੀ ਫੀਲਿੰਗਸ ਦੇ ਪ੍ਰਤੀ, ਐਕਸ਼ਨਸ ਦੇ ਪ੍ਰਤੀ।
ਹੂੰ।
ਔਰ ਜਿੰਨਾ ਜਿੰਨਾ ਆਪਣਾ ਹੋਸ਼ ਵੱਧਦਾ ਜਾਂਦਾ ਹੈ ਆਪਣੇ ਥਾਟਸ, ਫੀਲਿੰਗਸ ਤੇ ਐਕਸ਼ਨਸ ਦੇ ਪ੍ਰਤੀ, ਓਨਾ ਓਨਾ ਸਾਡਾ ਲਾਈਫ ਪਰਪਸ ਪੂਰਾ ਹੁੰਦਾ ਜਾਂਦਾ ਹੈ, ਓਨਾ ਓਨਾ ਅਸੀਂ ਮੁਕਤ ਮਹਿਸੂਸ ਮੁਕਤ ਮਹਿਸੂਸ ਕਰਦੇ ਹਾਂ।
ਹੂੰ। ਜੀ। ਖੁਸ਼ ਰਹਿੰਦੇ ਆ। ਜੀ।
ਔਰ ਜਿੰਨਾ ਅਸੀਂ ਮੁਕਤ ਹੋਵਾਂਗੇ, ਅਸੀਂ ਚਮਕਾਂਗੇ,
ਜੀ। ਜੀ।
ਅਸੀਂ ਚਮਕਾਂਗੇ। ਦੇਖੋ, ਬੰਦਾ ਸੋਹਣੇ ਕੱਪੜਿਆਂ ਨਾਲ ਨਹੀਂ ਚਮਕਦਾ, ਬੰਦਾ ਮੇਕਅਪ ਨਾਲ ਨਹੀਂ ਚਮਕਦਾ, ਬੰਦਾ ਚਮਕਦਾ ਹੈ ਜਿੰਨਾ ਉਹਦੇ ਵਿੱਚ ਨਾ ਕੁਦਰਤ ਦੇ ਕਾਨੂੰਨ ਦੇ ਗਿਆਨ ਦੀ ਚਮਕ ਨਾਲ, ਹੈ ਨਾ?
ਹੂੰ ਹੂੰ। ਜੀ।
ਕੁਦਰਤ ਦੇ ਕਾਨੂੰਨ ਦੇ ਵਿੱਚ ਰਹਿੰਦੇ ਹੋਏ, ਗਿਆਨ ਵਿੱਚ ਰਹਿੰਦੇ ਹੋਏ ਜੋ ਉਸਨੇ ਆਪਦੇ ਅੰਦਰ ਗੁਣ ਤਿਆਰ ਕੀਤੇ, ਉਹ ਉਹਨਾਂ ਨਾਲ ਚਮਕਦਾ ਹੈਗਾ।
ਜੀ।
ਤੇ ਜਿੰਨਾ ਇਹ ਹੁੰਦਾ ਜਾਏਗਾ, ਅਸੀਂ ਚਮਕਦੇ ਜਾਵਾਂਗੇ, ਸਾਡਾ ਜੀਵਨ ਸਫਲ ਹੁੰਦਾ ਜਾਏਗਾ।
ਮੈਡਮ ਨੇ ਬਹੁਤ ਹੀ ਖੂਬਸੂਰਤ ਗੱਲ ਕਹੀ ਹੈ ਕਿ ਜ਼ਿੰਦਗੀ ਦੇ ਵਿੱਚ ਹਰ ਇੱਕ ਇਨਸਾਨ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਉਸ ਦੀ ਜ਼ਿੰਦਗੀ ਦਾ ਉਦੇਸ਼ ਕੀ ਹੈ। ਤੇ ਵਾਕਈ ਹੀ ਜਦੋਂ ਅਸੀਂ ਪਰਮਾਤਮਾ ਦੇ ਨਾਲ, ਕੁਦਰਤ ਦੇ ਨਾਲ ਜੁੜ ਜਾਂਦੇ ਆ, ਉਸ ਦੀ ਰਜ਼ਾ ਦੇ ਵਿੱਚ ਰਾਜ਼ੀ ਰਹਿਣਾ ਸ਼ੁਰੂ ਕਰ ਦਿੰਦੇ ਆ ਤੇ ਕਿਸੇ ਦਾ ਵੀ ਮਾੜਾ ਨਹੀਂ ਕਰਦੇ, ਤਾਂ ਜੋ ਸਕੂਨ ਮਿਲਦਾ ਹੈ, ਜੋ ਖੁਸ਼ੀ ਮਿਲਦੀ ਹੈ, ਉਸ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਨਾਲ ਹੀ ਮੈਡਮ ਨੇ ਵੀ ਬਹੁਤ ਖੂਬਸੂਰਤੀ ਨਾਲ ਦੱਸਿਆ ਹੈ ਕਿ ਜੇਕਰ ਅਸੀਂ ਹਮੇਸ਼ਾ ਖੁਸ਼ ਰਹਿਣਾ ਚਾਹੁੰਦੇ ਹਾਂ ਤੇ ਜੇਕਰ ਅਸੀਂ ਕਿਸੇ ਦਾ ਚੰਗਾ ਕਰਦੇ ਹਾਂ ਤੇ ਉਹਦੇ ਪਿੱਛੇ ਕੋਈ ਲਾਲਚ ਨਹੀਂ ਹੋਣਾ ਚਾਹੀਦਾ, ਸਵਾਰਥ ਨਹੀਂ ਹੋਣਾ ਚਾਹੀਦਾ।
ਬਿਲਕੁਲ।
ਜੇਕਰ ਤੁਸੀਂ ਬਿਨਾਂ ਕਿਸੇ ਲਾਲਚ ਦੇ ਕਿਸੇ ਦਾ ਚੰਗਾ ਕਰਦੇ ਆ ਤਾਂ ਤੁਹਾਨੂੰ ਆਪਣੇ ਆਪ ਹੀ ਖੁਸ਼ੀ ਮਿਲ ਜਾਏਗੀ, ਤੇ ਜੋ ਲੋਕ ਮਾੜਾ ਕਰਦੇ ਨੇ ਤੇ ਉਹਨਾਂ ਨੂੰ ਕਿਤੇ ਨਾ ਕਿਤੇ ਇਗਨੋਰ ਕਰਨਾ ਸਿੱਖੋ, ਕਿਉਂਕਿ ਉਹੀ ਚੀਜ਼ਾਂ ਤੁਸੀਂ ਲਓ ਜੋ ਤੁਹਾਨੂੰ ਸਕੂਨ ਦਿੰਦੀਆਂ ਨੇ, ਜੋ ਤੁਹਾਨੂੰ ਪਰੇਸ਼ਾਨ ਕਰਦੀਆਂ ਨੇ, ਜਿਵੇਂ ਮੈਡਮ ਨੇ ਐਗਜ਼ਾਮਪਲ ਵੀ ਦਿੱਤੀ ਹੈ, ਉਹਨਾਂ ਤੋਂ ਦੂਰ ਰਹੋ। ਮੈਡਮ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣਾ ਸਮਾਂ ਦਿੱਤਾ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਤੁਸੀਂ ਸਾਡੀ ਆਡੀਅੰਸ ਨੂੰ ਦੱਸਿਆ। ਬਹੁਤ ਬਹੁਤ ਸ਼ੁਕਰੀਆ
Thank you Reena ji for having me. Thank you ਸ਼ਰੋਤਾ ਗਣ, thank you.
ਜੀ। ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਫਿਰ ਮਿਲਾਂਗੇ, ਧੰਨਵਾਦ।